ਲੈ ਸੱਜਣੋ, ਬਾਈ ਨਾਲ ਕਰਾਉਣੇ ਆ ਗੱਲਬਾਤ। ਕੀ ਹਾਲ ਨੇ ਬਾਈ ਜੀ?
ਵਧੀਆ ਹੀ ਵਧੀਆ।
ਉਹ ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ।
ਕਿਹੜਾ ਏਰੀਆ ਬਾਈ ਦਾ?
ਨਵਾਂ ਸ਼ਹਿਰ ਜ਼ਿਲ੍ਹਾ,
ਨਵਾਂ ਸ਼ਹਿਰ ਜ਼ਿਲ੍ਹਾ। ਲੈ ਸੱਜਣੋ, ਪਿਛਲੇ ਸਾਲ ਚ ਵੀ ਆਪਾਂ ਬਾਈ ਹੋਰਾਂ ਵੀਡੀਓ ਬਣਾਉਂਦੇ ਰਹੇ ਨੇ ਹੈ ਜੀ, ਭੁਬਲਾ dairyfarm ਤੋਂ।
ਪਿੰਡ ਚਾਲਾ, ਭੁੰਬਲਾ dairyfarm ਤੋਂ, ਭੁੰਬਲਾ dairyfarm ਤੋਂ।
ਪਹਿਲਾਂ ਪਿਛਲੇ ਸਾਲ ਵੀ ਆਪਾਂ ਵੀਡੀਓ ਬਣਾਉਂਦੇ ਰਹੇ ਹਾਂ ਇਹਨਾਂ ਦੀਆਂ, ਤੇ ਹੁਣ ਵੀ ਆਪਾਂ ਜਾਨਵਰਾਂ ਚੰਗੇ ਦਿਖਾਵਾਂਗੇ ਜਿਵੇਂ ਪਿਛਲੇ ਸਾਲ ਦਿਖਾਉਂਦੇ ਰਹੇ ਹੈ। ਕੈ ਪਸ਼ੂ ਲਿਆਏ ਵੀਰੇ?
ਮੇਰੇ ਕੋਲ ਸੀ ਛੇ,
ਛੇ ਵੇਚੀ ਕੋਈ?
ਵੇਚਿਆ ਚ ਦੋ,
ਦੋ ਵੇਚਤੀਆਂ, ਚਾਰ ਝੋਟੀਆਂ ਦਿਖਾਵਾਂਗੇ। ਠੀਕ ਹੈ, ਸੂਈਆਂ ਨੇ ਵੀਰੇ ਚਾਰੇ?
ਗੱਭਣਾ ਗੱਭਣਾ ਚਾਰ ਛੇ ਛੇ ਗੱਭਣਾ ਹੀ ਗੱਭਣਾ ਹੀ।
ਗੱਭਣ ਨੇ, ਛੇ ਗੱਭਣੇ ਦੀ। ਠੀਕ ਹੈ, ਹੁਣ ਤਾਂ ਸੂਣ ਤਾਂ ਕੋਈ ਇਹ ਦਿੰਦਾ ਹਨਾ।
ਹਾਂ, ਹੁਣ
ਠੀਕ ਹੈ, ਤੇਜ਼ ਹੋ ਰਿਹਾ ਕੰਮ। ਲੈ ਆਹ ਝੋਟੀ ਤੋਂ ਕਰਦੇ ਆ ਸਟਾਰਟ। ਕਿਹੜਾ ਸੂਆ ਬਾਈ ਇਹਦਾ?
ਦੂਜਾ ਸੂਆ।
ਦੂਜਾ ਸੂਆ। ਲੈ ਸੱਜਣੋ, ਪਹਿਲਾਂ ਸਿੰਗ ਸੁੰਗ ਦੇਖ ਲਓ, ਐਨ ਜਿਵੇਂ ਕਹਿੰਦੇ ਆਪਾਂ ਘੜ ਕੇ ਲਾਇਆ ਹੁੰਦਾ ਉਸ ਹਿਸਾਬ ਦਾ। ਬਾਈ ਕੈ ਦਿਨ ਕੱਢਦੀ ਆ ਸੂਣ ਚ?
ਸੂਣ ਚ ਹਲੇ ਦਸ ਦਿਨ ਕੱਢਦੀ ਹੈ।
ਅੱਛਾ, ਸੂਣ ਚ ਕੱਢਦੀ ਆ ਦਸ ਦਿਨ ਸੱਜਣੋ। ਲੈ ਲੇਵੇ ਲੂਵੇ ਦੀ ਕੁਆਲਿਟੀ ਦੇਖ ਲਓ, ਪਹਿਲਾਂ ਤਾਂ ਵਜਨ ਵੁਜਨ ਦੇਖ ਲਓ ਝੋਟੀ ਦਾ, ਚਗਾਟ ਚਗੂਟ ਚੌੜੀ ਚੌੜੀ ਜਿੰਨੀ ਵੀ ਕਹਦੇ ਉਨੀ ਹੈ। ਅੱਗੋਂ ਤੋਂ ਲੇਵਾ ਦੇਖ ਲਓ, ਦਸ ਦਿਨਾਂ 'ਚ ਝੋਟੀ ਨੇ ਬਣਨਾ ਬਹੁਤ ਆ, ਜਿੰਨਾ ਵੀ ਕਹਦੇ ਉਨਾ ਹੀ ਬਣਨਾ। ਪਸ਼ੂ ਇਹਨਾਂ ਲਵੇ ਸੱਜਣੋ ਐਨ ਸਾਰੀ ਚੰਗੇ ਹੁੰਦੇ ਨੇ, ਟੌਪ ਕੁਆਲਿਟੀ ਦੇ। ਬਾਈ ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਚਵਾ ਦੂ ਵੀਰੇ ਅਠਾਰਾਂ ਕਿਲੋ।
ਅੱਛਾ, ਅਠਾਰਾਂ ਕਿਲੋ।
ਹਾਂਜੀ।
ਭਲੂਣ ਨੇ ਕਿੰਨਾ ਕੱਢਿਆ?
ਪਲੂਣ ਨੇ ਦਿੱਤਾ ਪੰਦਰਾਂ ਕਿਲੋ।
ਪੰਦਰਾਂ ਕਿਲੋ। ਠੀਕ ਆ, ਕੀ ਰੇਟ ਆ ਵੀਰੇ ਇਹਦਾ?
ਰੇਟ ਇਹਦਾ ਇੱਕ ਪਚਾਸੀ।
ਇੱਕ ਲੱਖ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਇਹ।
ਹਾਂ,
ਠੀਕ ਹੈ। ਲੈ ਦੂਜੀ ਆ ਗਈ ਬਾਈ ਇਹ, ਦੂਜੀ ਵੀ ਤੋਰ ਦੇ।
ਦੂਜੀ
ਕਿਹੜੇ ਸੂਏ ਸੂ ਬਾਈ ਇਹ?
ਇਹਦਾ ਦੂਜਾ ਸੂਆ, ਇਹਦਾ ਵੀ ਦੂਜਾ ਸੂਣਾ।
ਅੱਛਾ, ਇਹਦਾ ਵੀ ਦੂਜਾ ਸੂਆ। ਇੱਕ ਸਿੰਗ ਦੀ ਉਤਰੀ ਹੋਈ ਸੱਜਣੋ ਟੋਪੀ। ਲੈ ਜਾਨਵਰ ਸੱਜਣੋ ਇਹ ਪੂਰਾ ਪੂਰਾ ਲੰਬੀ ਜੀ ਤੋਰਦੀ ਵੀਰੇ। ਇਹ ਪੂਰੇ ਵੱਡੇ ਕੱਦ ਦੀ, ਚਗਾਟ ਚਗੂਟ ਸੱਜਣੋ ਪੂਰੀ ਚੌੜੀ ਝੋਟੀ ਜਿਹਨੇ ਵਜਨ ਵਜਨ ਫੁੱਲਾ। ਇਹਨੇ ਕਿੰਨੇ ਕੁ ਦਿਨ ਪਏ ਨੇ?
ਇਹ ਵੀ ਹਲੇ ਦਸ ਦਿਨ ਕੱਢੂਗੀ।
ਅੱਛਾ, ਦਸ ਦਿਨ ਇਹ ਵੀ ਕੱਢ ਜੂਗੀ। ਇਹ ਕਿੰਨਾ ਕੁ ਦੁੱਧ ਪਾ ਦੂ ਵੀਰੇ?
ਇਹ ਤਾਂ ਵੀਹ ਕਿਲੋ ਚਵਾ ਦੂਗੀ।
ਅੱਛਾ, ਦੁੱਧ ਚਵਾ ਦੂਗੀ ਵੀਹ ਕਿਲੋ ਖੁੱਲਾ ਬਾਈ ਕਹਿੰਦਾ। ਹਜੇ ਲੇਵਾ ਲੂਵਾ ਝੋਟੀ ਲਾਊਗੀ ਸੱਜਣੋ ਪੂਰਾ ਨਜਾਇਜ਼, ਜਿੰਨਾ ਵੀ ਕਹਦੇ ਉੱਡਾ ਹੀ ਲੇਵਾ ਲਾਊਗੀ। ਚਵਾਈ ਚਵੂਈ ਦੇ ਕਿਵੇਂ ਨੇ ਬਾਈ ਪਸ਼ੂ ਆਪਣੇ ਲਵੇ?
ਐ ਜਮਾ ਸਿਰੇ ਦੇ ਲੱਗੇ ਚੋਣ।
ਅੱਛਾ, ਇਹ ਕਿੰਨੇ ਦੇ ਦਾਂਗੇ?
ਇਹਦਾ ਵੀ ਇੱਕ ਪਚਾਸੀ ਹੈਗਾ।
ਇਹਦਾ ਵੀ ਇੱਕ ਪਚਾਸੀ ਹੈ ਮੁੱਲ। ਠੀਕ ਹੈ। ਲੈ ਆ ਵੀ ਤੋਰ ਦੇ ਤੀਜੀ। ਇਹਦਾ ਸੂਆ ਬਾਈ?
ਇਹਦਾ ਵੀ ਦੂਜਾ ਸੂਆ ਹੀ ਹੈ।
ਇਹ ਵੀ ਦੂਜੇ ਸੂਗੀ ਹੈ। ਲੈ ਸੱਜਣੋ ਸਿੰਗ ਇਹਦੇ ਵੀ ਪੂਰੇ ਚੰਗੇ ਨੇ। ਇਹਦੇ ਕਿੰਨੇ ਦਿਨ ਪਏ ਨੇ?
ਇਹ ਹੈ ਬਾਰਾਂ ਚੌਦਾਂ ਦਿਨ ਕੱ-
ਇਹਦੇ ਪਏ ਨੇ ਪੰਦਰਾਂ ਦਿਨ ਸੱਜਣੋ। ਸੂਣ ਦੇ ਵਿੱਚ ਕੱਚੀ ਹੈਗੀ ਆ ਥੋੜੀ ਜਿਹੀ ਜ਼ਿਆਦੇ, ਦੇਖ ਸਕਦੇ ਹੋ ਪੂਰੀ ਟੌਪ ਕੁਆਲਿਟੀ ਦੀ ਝੋਟੀ ਆ ਸੱਜਣੋ। ਇਹ ਦੁੱਧ ਕਿੰਨਾ ਕੁ ਦੇ ਦੂ ਵੀਰੇ?
ਇਹ ਚਵਾਉ ਐ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ ਆਪਦੇ ਵਿੱਤ ਦੇ ਹਿਸਾਬ ਨਾਲ। ਇਹ ਕਿੰਨੇ ਦੇ ਦਾਂਗੇ?
ਇਹਦਾ ਡੇਢ ਲੱਖ ਰੁਪਏ।
ਇਹ ਡੇਢ ਦੀ ਦੇ ਦਾਂਗੇ। ਠੀਕ ਹੈ। ਲੈ ਚੌਥੀ ਸੱਜਣੋਂ ਆ ਗਈ। ਆਹ ਇਹ ਕਿਹੜੇ ਸੂਏ ਸੂ ਬਾਈ?
ਇਹ ਵੀ ਦੂਜਾ ਸੂਆ ਹੀ ਹੈ।
ਇਹ ਵੀ ਦੂਜੇ ਸੂਏ ਸੂਗੀ। ਇਹ ਥੋੜੀ ਜ਼ਿਆਦਾ ਕੱਚੀ ਹੈ ਨਾ?
ਹਾਂ, ਇਹ ਵੀ ਹਲੇ ਪੰਦਰਾਂ ਦਿਨ ਕੱਢੂਗੀ।
ਅੱਛਾ, ਪੰਦਰਾਂ ਦਿਨ ਪਏ ਨੇ ਦਿਨ ਪੂਰੇ ਹੋਣ ਚ, ਪੰਜ ਚਾਰ ਦਿਨ ਸੱਜਣੋਂ ਪਸ਼ੂ ਲੈ ਜਾਂਦਾ ਉੱਪਰ। ਸਿੰਗ ਸੁੰਗ ਇਹਦਾ ਵੀ ਜਿਵੇਂ ਆਪਾਂ ਕਹਿ ਦਈਏ ਘੜ ਕੇ ਲਾਇਆ ਹੁੰਦਾ ਉਸ ਤਰ੍ਹਾਂ ਦੀ ਸਿੰਘ ਆ, ਦੇਖ ਸਕਦੇ ਹੋ। ਇਹ ਕਿੰਨਾ ਕੁ ਦੁੱਧ ਦੀ ਵੀਰੇ?
ਇਹ ਵੀ ਐ ਅਠਾਰਾਂ ਕਿਲੋ ਦੇਊਗੀ।
ਅੱਛਾ, ਸਤਾਰਾਂ ਅਠਾਰਾਂ।
ਕਹਿਣ ਦੀਆਂ ਗੱਲਾਂ ਨਹੀਂ ਆ, ਦੇਣਗੀਆਂ ਮਈਆਂ ਸਾਰੀਆਂ ਦੁੱਧ।
ਠੀਕ ਹੈ ਠੀਕ ਹੈ ਠੀਕ ਹੈ। ਬਾਈ ਕਹਿੰਦਾ ਗਾਰੰਟੀ ਵਾਲਾ ਦੁੱਧ ਆ, ਕੋਈ ਆਪਾਂ ਟਪਾਰਾ ਨਹੀਂ ਮਾਰਦੇ ਵੀ।
ਹਲੇ ਤਾਂ ਥੋੜੀਆਂ ਮਈਆਂ ਕੱਚੀਆਂ ਗਈਆਂ ਤਾਂ ਥੋੜੀਆਂ।
ਠੀਕ ਹੈ, ਵੀ ਪੰਦਰਾਂ ਅਠਾਰਾਂ ਆਪਾਂ ਐਂ ਉਹੀ ਨਹੀਂ ਕਹੇ ਜਾਂਦੇ ਵੀ ਹੈਗਾ, ਪਰ ਏਡੇ ਏਡੇ ਜੇ ਪਸ਼ੂ ਸੱਜਣੋਂ ਏਡੇ ਏਡੇ ਪਸ਼ੂ ਨੇ ਦੁੱਧ ਨਾ ਕੱਢਿਆ ਫਿਰ ਕੱਢੂਗਾ ਵੀ ਕੌਣ?
ਹਾਂ,
ਇਹ ਕਿੰਨੇ ਦੇ ਦਾਂਗੇ ਵੀਰੇ?
ਇਹਦਾ ਵੀ ਇੱਕ ਲੱਖ ਪਚਾਸੀ ਹਜ਼ਾਰ ਹੀ ਹੈ।
ਇਹਦਾ ਵੀ ਇੱਕ ਲੱਖ ਪਚਾਸੀ ਹਜ਼ਾਰ। ਲੈ ਸੱਜਣੋ ਇੱਕ ਵਾਰੀ ਤੁਹਾਨੂੰ ਇਹਨਾਂ ਦੇ ਮੂੰਹਾਂ ਤੇ ਮਾਰਦੀ ਹੈ ਕੈਮਰਾ। ਲੈ ਜਾਤ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸਾਰੀਆਂ ਐਨ ਝੋਟੀਆਂ ਸਿਰੇ ਕੁਆਲਿਟੀ ਦੀਆਂ ਨੇ। ਇੱਕ ਵਾਰੀ ਆਪਾਂ ਸਾਰੇ ਝੋਟੀਆਂ ਦੇ ਰੇਟ ਦੁਬਾਰੇ ਜਾਣੂ ਕਰਾ ਦਈਏ। ਇਹ ਕਿੰਨੇ ਦੀ ਦੱਸਿਆ ਦੀ ਵੀਰੇ?
ਕਿਵੇਂ?
ਇਹ ਕਿੰਨੇ ਦੀ ਦੇ ਦਾਂਗੇ?
ਮੁੱਲ ਤੇ ਇੱਕ ਪਚਾਸੀ ਇਹਦਾ।
ਇਹ ਪਚਾਸੀ ਦੀ ਆ, ਇੱਕ ਡੇਢ ਲੱਖ ਦੀ।
ਇਹ ਵੀ ਇੱਕ ਪਚਾਸੀ,
ਇਹ ਵੀ ਸੱਜਣੋ ਇੱਕ ਪਚਾਸੀ ਦੀ, ਇਹ ਵੀ ਇੱਕ ਪਚਾਸੀ ਦੀ।
ਇਹ ਵੀ ਇੱਕ ਪਚਾਸੀ।
ਸੱਜਣੋ ਪਸ਼ੂ ਦੇਖ ਕੇ ਭੁੱਖ ਲੈਂਦੀ ਆ ਬਾਈ ਦੇ ਐਨ ਚੰਗੇ।
ਪਰ ਦੇਾਂਗੇ ਤਿੰਨੇ ਡੇਢ ਡੇਢ ਲੱਖ ਦੀਆਂ, ਮੁੱਲ ਭਾਵੇਂ ਜਿੰਨੇ ਕਰਾਈ ਤਿੰਨੋਂ ਹੀ।
ਅੱਛਾ, ਮੁੱਲ ਜਿੰਨਾ ਮਰਜ਼ੀ ਕਰਾ ਲਾ।
ਹਾਂ, ਮੁੱਲ ਜੇ ਡੇਢ ਡੇਢ ਦੀ ਐ ਡੋਢ ਡੋਢ ਲੱਖ ਦੀਆਂ ਜਮਾ ਦੇਵਾਂਗੇ।
ਠੀਕ ਆ, ਮੁੱਲ ਦੇਖ ਕਰਨਾ ਪੈਂਦਾ, ਜੇ ਮੁੱਲ ਕਰਾਂਗੇ ਤਾਂ ਗਾਹਕ ਪੈਸੇ ਲਾਊ। ਠੀਕ ਆ, ਇਹ ਮੰਦੀ ਕਰਕੇ ਨਹੀਂ ਜਮੀ ਜਿਵੇਂ।
ਐ ਜਮਾ ਹੀ ਆਹ ਦੇਵਾਂਗੇ ਇੱਕ ਚਾਲੀ ਦੀ, ਜਿਹੜੀ ਡੇਢ ਦਾ ਡੇਢ ਮੰਗਿਆ।
ਅੱਛਾ, ਜਿਹਦਾ ਡੇਢ ਮੰਗਿਆ ਇੱਕ ਚਾਲੀ ਦੇ ਦਾਂਗੇ। ਠੀਕ ਆ। ਲਓ ਸੱਜਣੋ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ, ਸੰਪਰਕ ਕਰ ਲਿਓ। ਬਾਈ ਫੋਨ ਨੰਬਰ ਬੋਲ ਦਿਓ।
ਉਹ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਛਿਆਲੀ ਇੱਕ ਸੌ ਛੇ ਇੱਕ ਸੌ ਛੇ।
ਅਠਾਨਵੇਂ ਸੱਤ ਸੌ ਅਠਾਸੀ ਜੀ ਛਿਆਲੀ ਇੱਕ ਸੌ ਇੱਕ ਸੌ ਛੇ। ਠੀਕ ਹੈ ਜੀ। ਲਓ ਸੱਜਣੋ ਤੁਹਾਨੂੰ ਇੱਕ ਮੀਣੀ ਝੋਟੀ ਦਿਖਾਉਣੇ ਆ। ਬਾਈ ਪਹਿਲਾਂ ਤਾਂ ਐਂ ਦੱਸ, ਸਿੰਘ ਹਲਦੇ ਦੋਏ?
ਆਹ ਦੇਖੋ ਜੀ,
ਅੱਛਾ, ਦੂਜਾ ਵੀ ਹਲਿਆ ਦੇ ਫਿਰ। ਲੈ ਸੱਜਣੋ ਪਹਿਲਾਂ ਤਾਂ ਦੇਖ ਲਓ ਮੀਣੀ ਝੋਟੀ ਇਹਨੂੰ ਕਹਿੰਦੇ ਨੇ, ਸਿੰਘ ਹਲਦੇ ਨੇ ਦੋਨੇ, ਪਿਓਰ ਮੀਣੀ ਵੱਜਦੀ ਆ। ਸੂਆ ਦੱਸ ਬਾਈ ਕਿਹੜਾ ਇਹਦਾ?
ਪਹਿਲਾ ਸੂਆ ਵੀਰੇ,
ਭਲੂਣ ਹੈ। ਲੈ ਸੂਆ ਹੈਗਾ ਭਲੂਣ ਸੱਜਣੋ। ਲੈ ਥਣ ਲਵੇ ਦੀ ਕੁਆਲਿਟੀ ਦੇਖ ਲਓ।
ਉਹ ਵੀ ਸੀਲ ਸਾਊ ਠੰਡੀ ਬਹੁਤ ਆ।
ਆਹ ਦੇਖੋ ਸੱਜਣੋ, ਆਹ ਹੁੰਦੀ ਆ ਕੁਆਲਿਟੀ ਹਰਿਆਣੇ ਦੇ ਪਸ਼ੂਆਂ ਦੀ। ਨਹੀਂ ਬੱਚੇ ਤੋਂ ਬਣਾ ਹੱਥ ਨਹੀਂ ਲਾਉਣ ਦਿੰਦੀਆਂ ਹੈਗੀਆਂ, ਕੋਈ ਵਾਸਤਾ ਨਹੀਂ। ਬਾਈ ਕਹਿੰਦਾ ਇੱਥੇ ਹੀ ਚੋਦਾਂਗੇ ਆਪਾਂ ਜੇ ਕੋਈ ਇਹੋ ਜਿਹੀ ਗੱਲ ਹੋਵੇ। ਬਾਈ ਦੁੱਧ ਦੱਸ,
ਦੋ ਦਸ। ਹਾਂਜੀ, ਦੁੱਧ ਚੌਦਾਂ ਕਿਲੋ ਤਿਆਰ ਹੋਊ ਵੀਰੇ, ਐਨ ਠੰਡਾ।
ਦੁੱਧ ਕਿੰਨਾ ਕੁ ਤਿਆਰ ਆ? ਚੌਦਾਂ ਕਿਲੋ।
ਹਾਂ, ਅੱਜ ਅੱਠ ਦਿਨ ਹੋ ਗਏ ਸੂਈ, ਨੌਂ ਦਿਨ।
ਕੈ ਦਿਨਾਂ ਦਾ ਸੂਆ ਇਹਦਾ? ਅੱਛਾ, ਸੂਆ ਹੈਗਾ ਅੱਠ ਦਿਨਾਂ ਦਾ। ਠੀਕ ਹੈ, ਦੁੱਧ ਹੈਗਾ ਚੌਦਾਂ ਕਿਲੋ। ਕਿੰਨੇ ਦੇ ਦਾਂਗੇ ਵੀਰੇ ਇਹ ਆਪਾਂ?
ਮੁੱਲ ਤਾਂ ਦੋ ਦਸ ਕਰਦੇ ਆ ਵੀਰੇ,
ਅੱਛਾ, ਦੋ ਲੱਖ ਦਸ ਹਜ਼ਾਰ। ਬੰਦ ਹੋਈ? ਦੇਣੀ ਕਿੰਨੇ ਦੀ ਆ?
ਇੱਕ ਲੱਖ ਪਚਾਸੀ ਹਜ਼ਾਰ ਦੀ ਦਵਾਂਗੇ ਜੀ।
ਇੱਕ ਪਚਾਸੀ ਦੀ ਝੋਟੀ ਹਾਂ ਨਾ ਹੋ ਜੂਗੀ। ਠੀਕ ਹੈ, ਆ ਵੀ ਆਪਣੀ ਆ?
ਹਾਂਜੀ ਹਾਂ, ਹਾਂਜੀ, ਇਹ ਦੂਏ ਮੁੰਡੇ ਦੀ ਆ, ਆਪਾਂ ਤਾਂ ਇੱਕੋ ਲਿਆਏ ਆ।
ਅੱਛਾ, ਦੂਆ। ਠੀਕ ਹੈ ਠੀਕ ਹੈ ਠੀਕ ਹੈ। ਬੱਚਾ ਕੀ ਹੈ ਬਾਈ ਇਹਦੇ ਮਗਰ?
ਕੱਟਾ ਹੈ ਜੀ।
ਅੱਛਾ, ਮਗਰ ਹੈਗਾ ਕੱਟਾ। ਲੈ ਸੱਜਣੋ ਕੋਈ ਮੀਣੀ ਝੋਟੀ ਦਾ ਗਾਹਕ ਹੁੰਦਾ, ਸ਼ੌਕੀਨ ਹੁੰਦਾ, ਲੈਣੀ ਹੁੰਦੀ ਆ, ਬਾਈ ਨਾਲ ਸੰਪਰਕ ਕਰ ਲਿਓ।
ਲੈ।
ਲੈ ਆਹ ਦੇਖੋ ਸੱਜਣੋ, ਦੇਖ ਸਕਦੇ ਹੋ, ਕੋਈ ਵਾਸਤਾ ਨਹੀਂ ਬਾਈ ਕਹਿੰਦਾ ਪੂਰੀ ਠੰਡੀ ਸੀਲ ਆ। ਬਾਈ ਕੰਟੈਕਟ ਨੰਬਰ ਬੋਲ ਦੇ।
ਨੜਿਨਵੇਂ ਇੱਕ ਸੰਤਾਲੀ ਬੱਤੀ ਨੌ ਸੌ ਅੱਸੀ।
ਨੜਿਨਵੇਂ ਇੱਕ ਸੰਤਾਲੀ ਜੀ ਬੱਤੀ ਨੌ ਸੌ ਅੱਸੀ।
ਹਾਂਜੀ।
ਠੀਕ ਹੈ। ਲੈ ਸੱਜਣੋ ਬਾਈ ਨਾਲ ਕਰਾਉਣੇ ਗੱਲਬਾਤ, ਚੰਡੀਗੜ੍ਹ ਬਾਈ ਏਰੀਆ ਵਾਲਾ ਬਾਈ ਵਾਲਾ, ਫੇਰ ਕਰਾਵਾਂਗੇ ਗੱਲਬਾਤ। ਪਹਿਲਾਂ ਝੋਟੀ ਦਿਖਾ ਦਈਏ ਤੁਹਾਨੂੰ। ਕਿਹੜਾ ਸੂਆ ਬਾਈ ਇਹਦਾ?
ਪਹਿਲਾ ਸੂਆ ਵੀਰੇ,
ਭਲੂਣ ਕੱਟੀ ਆ ਸੱਜਣੋ। ਸੂਈ ਦੱਸ ਪਹਿਲਾਂ ਕਿਆ ਕਿਤਨਾ ਦੀ ਆ?
ਸੂਈ ਹੋਊਗੀ ਦਸ ਬਾਰਾਂ ਦਿਨ ਦੀ ਜੀ।
ਸੂਈ ਹੈਗੀ ਆ ਦਸ ਬਾਰਾਂ ਦਿਨਾਂ ਦੀ, ਛੋਟੀ ਸਿੰਗੀ ਦੀ ਆ। ਦੰਦਾਂ 'ਚ ਹੈ?
ਦੰਦਾਂ ਦੇ ਚਾਰ ਹੈ ਜੀ।
ਦੰਦਾਂ 'ਚ ਹੈਗੀ ਆ ਚੌਗੀ ਹੈ। ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਹੋਊਗਾ ਜੀ ਦਸ ਕਿਲੋ, ਮੰਡੀ ਵਾਲਾ ਕਵਾ ਲਿਓ ਬਾਰਾਂ ਕਿਲੋ ਜਿਹੇ।
ਅੱਛਾ, ਮੰਡੀ ਵਾਲਾ ਚਾਹੇ ਬਾਰਾਂ ਚਾਹੇ ਚੌਦਾਂ ਕਹਾ ਲਓ।
ਹਾਂਜੀ।
ਠੀਕ ਆ, ਠੰਡਾ ਹੈਗਾ ਦਸ ਕਿਲੋ ਹੈ। ਬੱਚਾ ਕੀ ਆ ਬਾਈ ਇਹਦਾ?
ਕੱਟਾ ਜੀ।
ਮਗਰ ਹੈਗਾ ਕੱਟਾ ਸੱਜਣੋ, ਆਹ ਦੇਖ ਸਕਦੇ ਹੋ। ਮੋੜ ਲੈ ਵੀਰੇ। ਕੀ ਮੁੱਲ ਮੱਲ ਕਰਦੇ ਆ ਵੀਰੇ ਇਹਦਾ ਆਪਾਂ?
ਮੁੱਲ ਤਾਂ ਜੀ ਸਵਾ ਲੱਖ ਕਰਦੇ ਆ ਜੀ।
ਅੱਛਾ, ਕਿੰਨੇ ਦੇ ਦਾਂਗੇ? ਇੱਕ ਵੀਹ ਦੀ ਦੇ ਦਾਂਗੇ ਤੇ
ਦੇ ਦਾਂਗੇ ਯਾਰ, ਚੱਲ ਤੇ ਕਹਿਤਾ ਦੇ ਦਾਂਗੇ ਇੱਕ ਵੀਹ ਦੀ ਯਾਰ।
ਹੈ ਇੱਕ ਵੀਹ ਦੀ ਦੇ ਦਾਂਗੇ। ਠੀਕ ਹੈ। ਲੈ ਉਹ ਵੀ ਤੋਰ ਦੇ ਫਿਰ, ਕਿਹੜੀ ਆ ਗੱਬਣ? ਲੈ ਕੇ ਕਹਿੰਦਾ ਬਾਈ, ਕਹਿੰਦਾ ਆਪਾਂ ਨਾਲ ਗੱਬਣ ਉਹ ਦਿਖਾਉਣੇ ਕਹਿੰਦਾ ਤੁਹਾਨੂੰ। ਇਹਦੇ ਕਿਆ ਦਿਨ ਰਹਿੰਦੇ ਆ ਬਾਈ ਸੂਣ ਚ?
ਇਹਦੇ ਪਏ ਜੀ ਦਸ ਦਿਨ ਅਜੇ।
ਦਸ ਦਿਨ। ਸੂਆ ਹੈਗਾ ਦੂਜਾ ਹੈ।
ਦੂਜਾ ਸੂਆ ਵੀਰ।
ਇਹਨੇ ਦਸ ਦਿਨ ਸਮਝੋ। ਸਿੰਗ ਸੁੰਗ ਦੀ ਕੁਆਲਿਟੀ ਦੇਖ ਲਓ। ਦਸ ਦਿਨਾਂ ਸੱਜਣੋਂ ਝੋਟੀ ਨੇ ਬਣਨਾ ਬਹੁਤਾ। ਕਿੰਨਾ ਕੁ ਦੁੱਧ ਦੇ ਦੂ ਵੀਰੇ?
ਦੁੱਧ ਤਾਂ ਪੰਦਰਾਂ ਕਿਲੋ ਦੇ ਦੂਗੀ ਜੀ।
ਪੰਦਰਾਂ ਕਿਲੋ ਹੈ। ਗਾੜੀ ਦੀ ਯਾਰ, ਗਾੜੀ ਦੀ ਵੱਡੀ ਲੱਗਦੀ ਹੈ ਕਿ ਨਾ?
ਨਹੀਂ ਬਾਈ, ਹਜੇ ਕੱਚੀ ਹੈ।
ਅੱਛਾ, ਕੱਚੀ ਆ ਤਾਂ ਕਰਕੇ ਆ।
ਹਾਂਜੀ। ਮੁੱਲ ਤਾਂ ਜੀ, ਮੁੱਲ ਤਾਂ ਇੱਕ ਸੱਠ ਹੈ ਜੀ।
ਕਿੰਨੇ ਦੇ ਦਾਂਗੇ ਵੀਰੇ ਇਹ?
ਇਹ ਡੇਢ ਦੀ ਦੇ ਦਾਂਗੇ ਵੀਰ। ਕੀ ਹਾਲ ਜੀ?
ਇਹਦਾ ਸੱਜਣੋਂ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਵਾਂਗੇ, ਸੰਪਰਕ ਕਰ ਲਿਓ ਜੋ ਕੋਈ ਸੱਜਣੋਂ ਬਾਈ ਨੂੰ ਪਸ਼ੂ ਚਾਹੀਦਾ ਹੋਇਆ। ਕਿੰਨੇ ਦੇ ਦਾਂਗੇ ਇਹ?
ਡੇਢ ਦੀ ਦੇ ਦਾਂਗੇ ਵੀਰੇ, ਡੇਢ ਦੀ ਜੀ।
ਹੈ ਡੇਢ ਲੱਖ ਦੀ ਦੇ ਦਾਂਗੇ। ਲੈ ਮੋਬਾਈਲ ਨੰਬਰ ਬੋਲ ਦੇ ਵੀਰੇ।
ਸਤਾਨਵੇਂ ਪੰਜ ਚੁਰਾਸੀ ਜੀ, ਡਬਲ ਜ਼ੀਰੋ ਡਬਲ ਜ਼ੀਰੋ ਸੱਤ।
ਸਤਾਨਵੇਂ ਪੰਜ ਚੁਰਾਸੀ ਜੀ। ਠੀਕ ਹੈ ਜੀ। ਹੋਰ ਪਰਮਵੀਰ ਕੀ ਹਾਲ ਨੇ?
ਠੀਕ ਆ, ਵਧੀਆ ਬਾਈ।
ਹੋਰ ਪਰਿਵਾਰ ਠੀਕ ਹੈ?
ਹਾਂ ਜੀ।
ਇੱਕ ਲਿਆਏ ਝੋਟੀ?
ਹਾਂ, ਝੋਟੀਆਂ ਹੈਗੀਆਂ ਤਿੰਨ ਚਾਰ, ਬਾਕੀ ਗੱਬਣਾ ਮਈਆਂ ਦੀ।
ਅੱਛਾ, ਗੱਬਣਾ ਵਈਆਂ ਨੇ। ਤੇ ਝੋਟੀ ਹੈਗੀ ਇੱਕ ਟੌਪ ਕੁਆਲਿਟੀ ਦੀ।
ਹਾਂ, ਟੌਪ ਪਹਿਲਾ ਸੂਆ ਚੌਗੀ ਆ।
ਕਿਹੜਾ ਸੂਆ ਬਾਈ ਇਹਦਾ? ਪਹਿਲਾ ਸੂਆ, ਮੂੰਹ ਚੌਕੀ ਹੈ।
ਹਾਂ ਜੀ।
ਠੀਕ ਆ। ਕਿੰਨਾ ਕੁ ਦੁੱਧ ਕਰ ਰਹੀ ਹੈ ਤਿਆਰ ਬਾਈ?
ਦੁੱਧ ਬਾਰਾਂ ਕਿਲੋ ਬੌਲੀ ਆ ਬਾਈ, ਪੰਜਵਾਂ ਦਿਨ ਸੂਈ।
ਅੱਛਾ, ਸੂਈ ਨੂੰ ਹੈਗਾ ਪੰਜਵਾਂ ਦਿਨ। ਬੱਚਾ ਕੀ ਇਹਦੇ ਮਗਰ?
ਹਾਂ, ਕੁਆਲਿਟੀ ਦੇਖ ਕੇ ਸੀ, ਬੱਚਾ ਕੱਟਾ।
ਅੱਛਾ, ਬੱਚਾ ਹੈਗਾ ਕੱਟਾ। ਪੰਜਵਾਂ ਦਿਨ ਬਾਈ ਕਹਿੰਦਾ ਬੋਲਾ ਹੀ ਆ ਹਜੇ। ਦੇ ਦੂਗੀ ਸਤਾਰਾਂ ਅਠਾਰਾਂ ਕਿਲੋ ਖੁੱਲਾ?
ਪੰਦਰਾਂ ਕਿਲੋ ਦੀ ਗਾਰੰਟੀ ਲੈ ਲਾਂਗੇ, ਬਾਹਲਾ ਕਹਿਣ ਦਾ ਕੀ ਫਾਇਦਾ ਮੰਡੀ ਦਾ।
ਅੱਛਾ, ਗਾਰੰਟੀ ਪੰਦਰਾਂ ਦੀ ਆ, ਦੇ ਜਿੰਨਾ ਮਰਜ਼ੀ ਦੇਵੇ। ਹੈ
ਹਾਂ ਜੀ ਹਾਂ, ਪੰਦਰਾਂ ਹੀ ਤਾਂ ਐਨ ਖਰੇ ਦੀ ਗਾਰੰਟੀ ਆ ਬਾਈ, ਕੁਆਲਿਟੀ ਬਹੁਤ ਆ ਕੱਟੇ ਦੀ।
ਠੀਕ ਆ, ਠੀਕ ਆ, ਠੀਕ ਆ।
ਬੱਚਾ ਆ ਜੇ ਚੌਗੀ ਆ ਮੂੰਹ।
ਕੀ ਮੁੱਲ ਕਰਦੇ ਆ ਬਾਈ ਇਹਦਾ ਆਪਾਂ? ਹੈ ਪਰਮੀਰਾ,
ਹਾਂ ਜੀ, ਮੁੱਲ ਕੁਛ ਕਰੀਏ ਜੀ ਬਈ, ਇੱਕ ਲੱਖ ਪਚਵੰਜਾ ਹਜ਼ਾਰ ਦੀ ਕੱਟੀ ਦੇ ਦਾਂਗੇ।
ਇੱਕ ਪਚਵੰਜਾ ਦੀ ਝੋਟੀ ਦੇ ਦਾਂਗੇ।
ਹਾਂ ਜੀ, ਕੱਟੀ ਬਾਲੀ ਟੌਪ ਕੁਆਲਿਟੀ ਦੀ।
ਠੀਕ ਹੈ ਠੀਕ ਹੈ ਠੀਕ ਹੈ। ਲੇਵਲ ਲੂਵਲ ਪੱਖੋਂ ਬੜੀ ਚੰਗੀ ਹੈ ਹਨਾ, ਥਣ ਥੁਣ ਦੀ ਕੁਆਲਿਟੀ ਚੰਗੀ ਹੈ।
ਹਾਂ, ਸਿੰਗੀ ਸੁੰਗੀ ਬਾਲੀ ਪਿਆਰੀ ਆ।
ਠੀਕ ਹੈ ਠੀਕ ਹੈ। ਮੂੰਹੋਂ ਚਾਰ ਦੰਦ ਹੈ?
ਮੂੰਹੋਂ ਚਾਰ ਦੰਦਾ, ਦੇਖੀ ਬੱਚਾ ਜਮਾ ਕੱਚਾ ਨਾੜੂਆ ਨਾਲ ਆ ਜੀ।
ਅੱਛਾ ਠੀਕ ਹੈ ਠੀਕ ਹੈ। ਲੈ ਮੂੰਹੋਂ ਸੱਜਣੋਂ ਪੂਰੀ ਸ਼ਕੀਨ ਆ। ਲੈ ਪਰਮਵੀਰ ਦਾ ਮੋਬਾਈਲ ਨੰਬਰ ਲੈ ਕੇ ਦੇ ਦੇ। ਪਰਮਵੀਰ ਨੇ ਅੱਜ ਤੁਹਾਨੂੰ ਮੁੱਲ ਵੀ ਦੱਸਤਾ, ਨਹੀਂ ਮੁੱਲ ਨਹੀਂ ਦੱਸਦਾ ਹੁੰਦਾ ਇਹ ਵੀਡੀਓ 'ਚ। ਲੈ ਬਾਈ ਮੋਬਾਈਲ ਨੰਬਰ ਬੋਲ ਦੇ।
ਨੜਿਨਵੇਂ ਇੱਕ ਪੰਜਾਹ ਜੀ, ਬਹੱਤਰ ਛੇ ਪਚਾਸੀ।
ਨੜਿਨਵੇਂ ਇੱਕ ਪੰਜਾਹ ਜੀ ਬਹੱਤਰ ਛੇ ਪਚਾਸੀ।
ਹਾਂ।
ਠੀਕ ਹੈ। ਲੈ ਸੱਜਣੋ ਆਹ ਬਾਈ ਨਾਲ ਕਰਾਉਣੇ ਗੱਲਬਾਤ। ਕੀ ਹਾਲ ਨੇ ਵੀਰੇ?
ਠੀਕ ਹੈ ਜੀ।
ਕੀ ਨਾਮ ਆ?
ਕਾਲਾ ਜੀ ਮੇਰਾ,
ਕਾਲਾ ਨਾਮ ਆ ਬਾਈ ਦਾ। ਕਿਹੜਾ ਏਰੀਆ ਬਾਈ ਦਾ?
ਪਿੰਡ ਉੱਚੀ ਰੁੜਕੀ ਜੀ।
ਉੱਚੀ ਰੁੜਕੀ, ਜ਼ਿਲ੍ਹਾ?
ਹਾਂਜੀ, ਫਤਿਹਗੜ੍ਹ ਸਾਹਿਬ।
ਜ਼ਿਲ੍ਹਾ ਹੈਗਾ ਫਤਿਹਗੜ੍ਹ ਸਾਹਿਬ। ਕਹਿ ਜਾਨਵਰ ਲੈ ਆ?
ਹਾਂਜੀ, ਜਾਨਵਰ ਤਿੰਨ ਸੀਗੇ ਜੀ, ਇੱਕ ਗਾਂ ਤੇ ਦੋ ਮੱਝਾਂ ਨੇ, ਗਾਂ ਵਿਕ ਗਈ ਜੀ।
ਜਾਨਵਰ ਕਹਿ ਲੈ ਅੱਜ? ਅੱਛਾ, ਗਾਂ ਵੇਗੀ। ਲੈ ਆ ਮੈਂ ਦਿਖਾਉਣਾ। ਕਿਹੜਾ ਸੂਆ ਬਾਈ ਇਹਦਾ?
ਇਹਦਾ ਤੀਜਾ ਜੀ,
ਸੂਆ ਹੈਗਾ ਤੀਜਾ। ਸੂਆ ਕਿਹ ਦਿਨਾਂ ਦਾ ਹੋ ਗਿਆ?
ਅੱਜ ਦੂਜਾ ਦਿਨ ਹੈ ਜੀ।
ਅੱਛਾ, ਸੂਆ ਹੈਗਾ ਦੂਜੇ ਦਿਨਾਂ ਦਾ। ਇਹ ਬੋਲੇ 'ਚ ਆ। ਮੈਂ ਦਿਖਾਉਣਾ ਤੁਹਾਨੂੰ ਤੋਰਾ ਤੂਰਾ ਲੇਵਲ ਬਾਈ ਨੇ ਸਪੈਸ਼ਲ ਹਾਕ ਮਾਰੀ ਹੈ, ਕਹਿੰਦਾ ਤੁਹਾਨੂੰ ਟੌਪ ਦਾ ਜਾਨਵਰ ਦਿਖਾਉਣੇ ਆ। ਕਿੰਨਾ ਕੁ ਚੋਦਾ ਬੋਲਾ ਬਾਈ?
ਦੁੱਧ ਹੋਊ ਪੰਦਰਾਂ ਕਿਲੋ ਬਾਈ, ਬੌਲਾ ਹੋਣੇ ਤੇ ਥੱਲੇ। ਹਾਂਜੀ,
ਅੱਛਾ, ਐਂ ਜੇ ਐਂ ਤੋਰ ਦੇ ਲੰਬੀ ਜੀ। ਥੋੜਾ ਜਿਹਾ ਪਸ਼ੂ ਮੰਡੀ ਤੇ ਡਰਨ ਲੱਗ ਗਿਆ ਤਾਂ ਕਰਕੇ। ਲੇਵੇ ਦੀ ਹੈਗੀ ਆ ਸੱਜਣੋਂ ਧੱਕ ਅੱਗੇ ਨੂੰ ਆ ਸਾਰੀ, ਪਰ ਜੇ ਵਜਨ ਵਜਨ ਦੀ ਗੱਲ ਕਰ ਲਈਏ ਐਂ ਟੌਪ ਕਲਾਸ ਦੀ ਆ। ਮੋੜ ਲੈ ਵੀਰੇ, ਮੋੜ ਲੈ ਮੋੜ ਲੈ। ਦੁੱਧ ਕਿੰਨਾ ਕੁ ਦੇ ਦੂ?
ਦੁੱਧ ਦੇ ਦੂ ਮੱਝ ਬਾਈ ਅਠਾਰਾਂ ਕਿਲੋ।
ਅੱਛਾ, ਕਿੰਨੇ ਦੇ ਦਾਂਗੇ ਮੁੱਲ? ਹੈਂ ਬਾਈ, ਕਿੰਨੇ ਦੇ ਦਾਂਗੇ?
ਹਾਂਜੀ, ਮੁੱਲ ਤੱਕ ਸੱਤਰ ਕਰਦੇ ਆ ਜੀ,
ਦੇ ਡੇਢ ਦੀ ਦੇ ਦੇਗਾ?
ਬਾਕੀ ਮੌਕੇ ਤੇ ਕਰ ਦਿਆਂਗੇ। ਹਾਂ ਜੀ,
ਅੱਛਾ, ਮੌਕੇ ਤੇ ਹੋ ਜਾਊਗਾ। ਆ ਕਿਵੇਂ ਆ?
ਇਹ ਵੀ ਸੂਈ ਵੀ ਆ ਜੀ ਅੱਜ ਸੱਤ ਅੱਠ ਦਿਨ ਦੀ।
ਅੱਛਾ,
ਹਾਂਜੀ, ਖੋਲ ਦੇ ਰਿਸ਼ਤੇਦਾਰ।
ਕਿਹੜਾ ਤੀਜਾ ਸੂਆ ਇਹਦਾ?
ਇਹਦਾ ਵੀ ਤੀਜਾ ਜੀ।
ਅੱਛਾ, ਕਿੰਨਾ ਕਿੰਨਾ ਕੁ ਦੁੱਧ ਅੱਧਾ?
ਇਹਦੇ ਥੱਲੇ ਦੁੱਧ ਹੋਊ ਬਾਈ ਜੀ ਬਾਰਾਂ ਕਿਲੋ।
ਬਾਰਾਂ ਕਿਲੋ। ਭਾ ਫਿਰ ਸੂਤ ਕਰੇਗਾ ਜਮੀ?
ਹਾਂ ਜੀ, ਭਾਅ ਸੂਤ ਤੇ ਕਰ ਲਾਂਗੇ ਇਹਦਾ ਤਾਂ।
ਕਿੰਨਾ ਕਰੇਗਾ?
ਇਹਦਾ ਇੱਕ ਪੰਜ ਮੰਗਦੇ ਆ ਜੀ,
ਇੱਕ ਪੰਜ ਜ਼ਿਆਦਾ ਨਹੀਂ ਯਾਰ। ਹੈਂ?
ਚਲ ਘੱਟ ਕਰ ਦਿਆਂਗੇ,
ਅੱਛਾ, ਘੱਟ ਕਰਦੇ ਆ। ਇਹ ਸਰਨ ਕਰਦੀ ਆ।
ਹੋਊ ਮਾੜਾ ਮੋਟਾ ਠੋਲਾ ਵੀਰਿਆ।
ਆਹ ਮਾੜਾ ਮੋਟਾ ਤਾਂ ਕਾਹਨੂੰ ਇਹ। ਤੇ ਦੁੱਧ ਹੈਗਾ ਦਸ ਕਿਲੋ ਹੈ।
ਨਾ ਨਾ ਦੁੱਧ ਯਾਰ ਕਹਿਣ ਨੂੰ ਹੁਣ ਤੂੰ ਅੱਠ ਕਹੀ ਜਾ, ਇੱਥੇ ਮੰਨਦਾ ਤਾਂ ਕੋਈ ਹੈ ਨਹੀਂ ਵੀਰਿਆ।
ਹਾਂ, ਕਿੰਨੇ ਦੇ ਦਾਂਗੇ ਇਹ?
ਹਾਂਜੀ, ਆ ਫੜ ਬੰਨ।
ਸਹੀ ਜੀ। ਹੈ ਸਹੀ ਜੀ।
ਪਚਾਨਵੇਂ ਦੇ ਦਿਆਂਗੇ ਜੀ, ਪਚਾਨਵੇਂ ਦੇ ਦਿਆਂਗੇ।
ਹੈ ਪਚਾਨਵੇਂ ਦੇ ਗੋਲ ਖੋਲ ਕੇ ਧੱਕਾ ਕਰ ਲਿਆ ਨਾ ਆਪਾਂ ਨੇ, ਤੂੰ ਕਹਿਣਾ ਵੀ ਉੱਥੇ ਬਣਾ ਦੇ।
ਅੱਛਾ ਚੱਲ ਕੋਈ ਨਹੀਂ।
ਚੱਲ ਲੈ ਮੋਬਾਈਲ ਨੰਬਰ ਬੋਲ ਦੇ।
ਸੱਤਰ ਅੱਠ ਸੌ ਸੱਤਰ ਜੀ, ਤਿਹੱਤਰ ਅੱਠ ਅਠਾਨਵੇਂ।
ਸੱਤਰ ਅੱਠ ਸੌ ਸੱਤਰ ਜੀ ਤਿਹੱਤਰ ਅੱਠ ਅਠਾਨਵੇਂ।
ਹਾਂ।
ਠੀਕ ਹੈ ਬਾਈ। ਲੈ ਸੱਜਣੋ ਆਹ ਬਾਈ ਹੋਰਾਂ ਨਾਲ ਕਰਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਵੀਰ ਜੀ।
ਨਾਮ ਦੱਸ ਦਿਓ ਜੀ।
ਨਾਮ ਆ ਗੁਰਦਰਸ਼ਨ ਸਿੰਘ,
ਗੁਰਦਰਸ਼ਨ ਸਿੰਘ। ਲੈ ਸੱਜਣੋ ਆਪਣੇ ਚੈਨਲ ਤੇ ਕਈ ਵਾਰ ਪਹਿਲਾਂ ਵੀ ਵੀਡੀਓ ਬਣਾਈ ਆਪਾਂ, ਤੇ ਅੱਜ ਫੇਰ ਦਿਖਾਵਾਂਗੇ ਤੁਹਾਨੂੰ ਬਾਈ ਹੋਰਾਂ ਦੇ ਪਸ਼ੂ। ਏਰੀਆ ਕਿਹੜਾ ਜੀ ਆਪਣਾ?
ਸ੍ਰੀ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ। ਕਿਆ ਜਾਨਵਰ ਲਿਆਏ ਹੋ?
ਆ ਬਿੱਟੂ ਤੋਰੋ ਓਏ ਬਿੱਟੂ।
ਹੈ ਜੀ, ਜਾਨਵਰ ਕਹਿ ਰਹੇ ਹੋ?
ਆਪ ਆਪ ਜਾਨਵਰ ਛੇ ਜੀ।
ਠੀਕ ਹੈ। ਲੈ ਸੱਜਣੋ ਮੇਨ ਮੇਨ ਪਸ਼ੂ ਦਿਖਾਵਾਂਗੇ ਆਪਾਂ ਵੀਡੀਓ। ਲੈ ਆ ਬੂਰੀ ਤੋਰ ਦੇ ਬਾਈ, ਪਹਿਲੀ ਬੂਰੀ ਤੋਰ ਦੇ ਆ।
ਪਹਿਲੀ ਪੂਰੀ ਤੋਰ ਪੁੱਤ।
ਕਿਹੜਾ ਸੂਆ ਜੀ ਇਹਦਾ?
ਪਹਿਲਾ ਹੀ ਹੈ ਵੀਰ।
ਭਲੂਣ ਕੈ ਕੈ ਦਿਨਾਂ ਦਾ ਸੂਆ ਹੋ ਗਿਆ?
ਸੂਆ ਸੱਤ ਕੁ ਦਿਨ ਹੋਏ ਸੂਆ
ਸੂਏ ਦਾ ਹੋ ਗਿਆ ਸੱਤ ਦਿਨਾਂ ਦਾ ਸੱਜਣੋ। ਸਿੰਘ ਹੈਗਾ ਖੁੱਲਾ ਪਰ ਗੋਲ ਸਿੰਗ ਦੀ ਆ। ਦਿਖਾਉਣਾ ਤੁਹਾਨੂੰ ਤੋਰ ਤੋਰ ਕੇ। ਕਿੰਨਾ ਕੁ ਦੁੱਧ ਤਿਆਰ ਆ ਜੀ?
ਹੈ ਜੀ।
ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਹੈਗਾ ਚੌਦਾਂ ਕਿਲੋ ਚੋਣ ਵਾਲਾ ਹੁਣ।
ਦੁੱਧ ਹੈਗਾ ਚੌਦਾਂ ਕਿਲੋ ਚੋਣ ਵਾਲਾ। ਚੱਲ ਚੱਲ ਚੱਲ।
ਤਕਲੀਫ ਹੋ ਗਈ ਸੀ ਹਾਰਟ ਅਟੈਕ ਦੀ ਸ਼ਿਕਾਇਤ ਹੋ ਗਈ।
ਸੱਜਣੋ ਬੂਰੀ ਦੇ ਸ਼ੌਕੀਨਾਂ ਵਾਸਤੇ ਬੜੇ ਸੱਜਣਾਂ ਦੇ ਫੋਨ ਆਉਂਦੇ ਨੇ, ਬੂਰੀ ਮੈਂ ਚਾਹੀਦੀ ਆ, ਬੂਰੀ ਝੋਟੀ ਚਾਹੀਦੀ ਆ, ਤਾਂ ਬਾਈ ਹੋਰਾਂ ਦਾ ਨੰਬਰ ਲੈ ਕੇ ਦਵਾਂਗੇ, ਸੰਪਰਕ ਕਰ ਲਿਓ। ਲੈ ਦੁੱਧ ਹੈਗਾ ਚੌਦਾਂ ਕਿਲੋ। ਲੈ ਫੋਨ ਨੰਬਰ ਲੈ ਕੇ ਦਿੰਦੇ ਆ ਸਮਾਂਗੇ ਤੁਹਾਨੂੰ। ਕੀ ਮੁੱਲ ਆ ਜੀ ਇਹਦਾ?
ਮੁੱਲ ਦਾ ਇੱਕ ਪੈਂਤੀ ਲੈਣਾ ਜੀ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਲੈਣਾ। ਠੀਕ ਆ, ਮਾਨਤਾਨ ਦਾ ਕਰ ਦਿਓਗੇ ਵਿੱਚੋਂ?
ਆਏ ਮਾਨਤਾਨ ਕਰਾਂਗੇ।
ਠੀਕ ਆ ਠੀਕ ਆ, ਮਾਨਤਾਨ ਹੋ ਜਾਊਗਾ।
ਆ ਵੀ ਤੋਰ ਦੇ ਪੁੱਤ।
ਲੈ ਦੂਜੀ ਹੈਗੀ ਆ ਬੂਰੀ ਸੱਜਣੋ, ਬਾਈ ਉਹਨਾਂ ਨੇ ਦੋ ਬੂਰੀਆਂ ਨੇ। ਇਹਦਾ ਕਿਹੜਾ ਸੂਆ ਇਹਦਾ?
ਆਹ ਪੰਜਾਂ ਸੱਤਾਂ ਦਿਨਾਂ ਦੀ ਸੂਈ ਹੈ।
ਅੱਛਾ, ਦੁੱਧ ਕਿੰਨਾ ਕੁ ਤਿਆਰ ਆ ਜੀ ਇਹਦੇ ਥੱਲੇ?
ਇਹਦੇ ਥੱਲੇ ਹੈਗਾ ਬੋਲਾ ਹੋਣਾ ਬਾਰਾਂ ਕੁ ਲੀਟਰ ਦੇ ਥੱਲੇ। ਮਾਰ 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 ਇਹਦੇ ਮਾੜਾ ਜਿਹਾ।
ਅੱਛਾ, ਬੋਲਾ ਹੀ ਆ, ਬਾਰਾਂ ਬਾਰਾਂ ਤੇਰਾਂ ਕਿਲੋ ਦਾ ਬੋਲਾ ਸੱਜਣੋ। ਇਹਦਾ ਥੋੜਾ ਜਿਹਾ ਕੱਦ ਦਰਮਿਆਨਾ, ਪਰ ਲੇਵਾ ਲੂਵਾ ਉਹ ਝੋਟੀ ਨਾਲੋਂ ਬੜਾ ਚੰਗਾ।
ਦੁਆਰਾ ਤਰਾਲਾ
ਸਿੰਗ ਸੁੰਗ ਦੀ ਕੁਆਲਿਟੀ ਉਹਦੇ ਨਾਲੋਂ ਚੰਗੀ ਆ ਸੱਜਣੋ, ਛੋਟਾ ਸਿੰਗ ਆ,
ਪਾਸਾ ਹੈ ਨਹੀਂਗਾ ਕੁੜੀ ਦਾ, ਥਣ ਮਾੜਾ ਜਿਹਾ ਗਾਂ ਲੱਗਿਆ। ਦੁੱਧ ਦਾ ਤਾਂ ਕੋਈ ਫਰਕ ਨਹੀਂ।
ਥਣ ਥਣ ਬੜਾ ਚੰਗਾ ਲੱਗਿਆ ਹੋਇਆ।
ਦੁੱਧ ਹੈਗਾ ਚੌਦਾਂ ਕਿਲੋ, ਉੱਨੀ ਇੱਕੀ ਹੈਗਾ ਮਾ।
ਇਹ ਕਿੰਨੇ ਦੀ ਦੇਵਾਂਗੇ?
ਇਹ ਵੀ ਇੰਨੇ ਦੀ ਜੀ।
ਇਹ ਵੀ ਪੈਂਤੀ ਦੀ ਦੇ ਦਾਂਗੇ। ਠੀਕ ਆ,
ਬਿੱਟੂ ਇਹਨੂੰ ਤੋੜ ਦੇ, ਬਾਈ ਨੇ ਵੇਖਣੀ।
ਦੋ ਸੱਠ ਦਾ ਜੋੜਾ ਦੇ ਦਾਂਗੇ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਬੱਚਾ ਕੀ ਇਹਦਾ?
ਬੱਚਾ ਕੱਟੀ ਹੈ।
ਅੱਛਾ, ਬੱਚਾ ਹੈਗਾ ਕੱਟੀ। ਲੈ ਘਾਹ ਕੱਢ ਦੇ,
ਆ ਬਿੱਟੂ ਬੂਰੀ ਤੋੜ ਦੇ, ਆਹ ਜਾਂ ਆ ਤੋੜ ਦੇ।
ਆਹ ਕੱਢ ਦੇ।
ਤੋਰਾ ਦੇਣਾ ਬਾਈ, ਤਰਾ ਦੇਣਾ।
ਇਹਦਾ ਕਿਹੜਾ ਸੂਆ
ਚੋਣ ਵਾਲਾ ਚੰਗਾ ਲੱਗਿਆ ਭੈਣ ਚੋਦ ਨੂੰ।
ਹੈ ਜੀ?
ਬਿੱਟੂ ਬਾਈ ਨੂੰ ਤੋੜ ਕੇ ਵਿਖਾ ਤੂੰ, ਆ ਜਾ।
ਅੱਛਾ, ਭਲੂਣ ਹੈ ਜੀ। ਲੈ ਥਣ ਲੇਵਾ ਦਿਖਾਉਣਾ ਸੱਜਣੋ। ਲੈ ਹੈਗੀ ਆ ਭਲੂਣ, ਪਰ ਲੇਵੇ ਲੂਵੇ ਪੱਖੋਂ ਚੰਗੀ ਆ, ਪਰ ਥੋੜਾ ਲੱਸਪਣੇ ਚੋਂ ਆਈ ਹੋਈ ਆ, ਤਾਂ ਕਰਕੇ ਹੌਲੀ ਪੈਂਦੀ ਆ ਥੋੜੀ।
ਵਿਖਾ ਦੇ ਤੋੜ ਕੇ ਆਹ।
ਮੋੜ ਲਿਆ ਬਾਈ। ਦੁੱਧ ਕਿੰਨਾ ਗਿਆ ਥੱਲੇ? ਦੁੱਧ ਹੈਗਾ ਬਾਰਾਂ ਕਿਲੋ। ਥਣ ਥਣ ਬੜਾ ਚੰਗਾ ਕੱਢਦੀ ਆ ਸੱਜਣੋ ਝੋਟੀ।
ਬਲੂਨ ਆ, ਚਾਰ ਦੰਦ ਹੀ ਹੈ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਵੀ ਇੱਕ ਪੈਂਤੀ ਲਵਾਂਗੇ।
ਇੱਕ ਪੈਂਤੀ ਲਵਾਂਗੇ। ਠੀਕ ਆ। ਲੈ ਮੋਬਾਈਲ ਨੰਬਰ ਬੋਲ ਦਿਓ।
ਆਓ ਗੱਬਣ, ਆਓ ਗੱਬਣ ਖੜੀ ਹੈ, ਉਹ ਵੀ ਵੇਖ, ਉਹ ਵੀ ਬਣਾ ਲਾ।
ਅੱਛਾ, ਗੱਬਣਾ ਆਪਣੀ ਹੈ ਵੀ?
ਹਾਂ, ਬਾਹਲੀ ਵਧੀਆ ਉਹ।
ਅੱਛਾ, ਲੈ ਆ ਵੀ ਤੋਰ ਦੇ ਗੱਬਣਾ।
ਤੋਰ ਦੇ।
ਦੇਖਿਓ ਭਾਈ, ਕਿਹੜੇ ਸੂਏ ਸੂਗੀ ਇਹ?
ਇਹਨੇ ਦੂਜਾ ਸੂਆ ਸੂਣਾ।
ਦੂਜੇ ਸੂਏ ਸੂਗੀ ਸੱਜਣੋਂ। ਲੈ
ਪਹਿਲੇ ਨੇ ਦਿੱਤਾ ਉੱਨੀ ਕਿਲੋ ਦੁੱਧ।
ਲੈ ਸਿੰਘ ਹੈਗਾ ਇਹਦਾ ਬੂਰੀ ਵਰਗਾ, ਪਹਿਲੀ ਬੂਰੀ ਵਰਗਾ, ਪਰ ਲੇਵਾ ਲੂਆ ਉਹਦੇ ਨਾਲੋਂ ਵੱਧ ਮਾਰੂਗੀ। ਥਣ ਥਣ ਚੰਗਾ ਕੱਢੂਗੀ। ਮੋੜ ਲੈ ਵੀਰੇ।
ਬੱਚਾ ਲਾ ਕੇ ਤਾਂ ਕਹੇਗਾ ਦਸ ਹੋਰ ਵੱਧ ਲੈ ਲਓ, ਇਹੋ ਜਿਹਾ ਚੋਣ ਲੱਗਿਆ।
ਲੈ ਇਹਦਾ ਪੁੱਛਦੇ ਆ ਕੀ ਰੇਟ ਰੂਟ ਕਰਦੇ ਨੇ, ਕਿੰਨਾ ਕੁ ਦੁੱਧ ਦੇ ਦੂਗੀ। ਇਹਦਾ ਕੀ ਭਾਅ ਜੀ?
ਇਹ ਤਾਂ ਦੋ ਲੱਖ ਮੰਗਦਾ ਵੀਰੇ,
ਅੱਛਾ, ਕਿੰਨੇ ਦੇ ਦਾਂਗੇ?
ਜਿੰਨੇ ਦੀ ਕੋਈ ਮੰਗੂਗਾ ਦੇ ਦਿਆਂਗੇ।
ਅੱਛਾ, ਇਹਦਾ ਮੁੱਲ ਥੋੜਾ ਜ਼ਿਆਦਾ ਨਹੀਂ ਕਰਤਾ ਸਾਰੀਆਂ ਨਾਲੋਂ?
ਮੈਂ ਬਾਹਲੀ ਚੰਗੀ, ਪਹਿਲਾਂ ਨੇ ਉੱਨੀ ਕਿਲੋ ਦਿੱਤਾ, ਪਹਿਲਾਂ ਨੇ ਉੱਨੀ ਕਿਲੋ ਦਿੱਤਾ।
ਸਾਰੀਆਂ ਵਾਲਾ ਭਾਂਗਾ ਟੋਟਾ ਇੱਕ ਚੋਂ ਕੱਢਾਂਗੇ ਹੈਂ। ਅੱਛਾ, ਲੈ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੌ ਉਣੰਜਾ ਛਿਆਹਠ ਦੋ ਤਰਤਾਲੀ।
ਅਠਾਨਵੇਂ ਇੱਕ ਸੌ ਉਣੰਜਾ ਛਿਆਹਠ ਦੋ ਤਰਤਾਲੀ। ਠੀਕ ਹੈ ਜੀ।